ਉਹਨਾਂ ਨੇ ਸਾਨੂੰ ਦੱਸਿਆ ਕਿ ਜਦੋਂ ਉਹ ਬਾਜ਼ਾਰ ਤੋਂ ਕੁਝ ਲੈ ਕੇ ਖਰੀਦ ਕੇ ਆਪਣੇ ਘਰ ਵੱਲ ਨੂੰ ਜਾ ਰਹੇ ਸਨ ਤੇ ਉਹਦੇ ਡਿਊਰਿੰਗ ਦੈਟ ਟਾਈਮ ਦੋ ਅਕਿਊਜ਼ ਜਿਹੜੇ ਸੀਗੇ ਬਾਈਕ ਤੇ ਸਵਾਰ ਹੋ ਕੇ ਆਏ ਤੇ ਉਹਨਾਂ ਦੀ ਚੇਨ ਸਨੈਚ ਕਰਕੇ ਲੈ ਗਏ। ਵਾਅਿ ਕਰਦੇ ਹੋਏ ਪੁਲਿਸ ਸਟੇਸ਼ਨ सदर ਨੇ ਐਫ ਆਈ ਆਰ ਰਜਿਸਟਰ ਕੀਤੀ 228/2025। ਜਿਲੀਆ ਅੰਡਰ ਦ ਗਾਈਡੈਂਸ ਆਫ ਔਨਰੇਬਲ ਸੀਪੀ ਅੰਮ੍ਰਿਤ ਸਰ ਸਰਦੀ ਟੀਮਸ ਨੇ ਵਧੀਆ ਪਰਫਾਰਮ ਕਰਦੇ ਹੋਏ ਇਸ ਚੀਜ਼ ਨੂੰ ਟ੍ਰੇਸ ਕਰਦੇ ਹੋਏ ਐਂਡ ਟਰੈਕ ਕਰਦੇ ਹੋਏ ਅਕਿਊਜ਼ ਨੂੰ ਅਰੈਸਟ ਕੀਤਾ ਹੈ। ਕਿਹੜੇ ਅਕਿਊਜ਼ ਹੈਗੇ ਦੋਨੋਂ ਗੁਰਵਿੰਦਰ ਸਿੰਘ ਤੇ ਲਵਪ੍ਰੀਤ ਸਿੰਘ ਇਹਨਾਂ ਦੇ ਉੱਤੇ ਆਲਰੇਡੀ ਥੈਫਟਸ ਤੇ ਪ੍ਰੀਵੈਂਟਿਵ ਐਕਸ਼ਨ ਦੇ ਪਹਿਲਾਂ ਵੀ ਪਰਚੇ ਹਨ। ਰੀਸੈਂਟ ਪਾਸ ਤੇ ਵਿੱਚ ਸਾਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਪੁਲਿਸ ਸਟੇਸ਼ਨ ਸਦਰ ਦੇ ਵਿੱਚ ਜਿਹਦੇ ਵਿੱਚ ਕੀ ਕੰਪਲੇਨੈਂਟ ਨੇ ਸਾਨੂੰ ਦੱਸਿਆ ਜੋ ਕਿ ਕੰਪਲੇਨੈਂਟ ਦਾ ਨਾਮ ਹੈ ਲਵੀਨਾ ਵਾਈਫ ਆਫ ਸ਼ੁਭਮ ਸ਼ਰਮਾ ਰੈਜ਼ੀਡੈਂਟਸ ਆਫ ਗਲੀ ਨੰਬਰ 1 ਜਵਾਹਰ ਨਗਰ ਪਟਾਲਾ ਰੋਡ ਅੰਮ੍ਰਿਤਸਰ ਉਹਨਾਂ ਨੇ ਸਾਨੂੰ ਦੱਸਿਆ ਕਿ ਜਦੋਂ ਉਹ ਬਾਜ਼ਾਰ ਤੋਂ ਕੁਝ ਲੈ ਕੇ ਖਰੀਦ ਕੇ ਆਪਣੇ ਘਰ ਵੱਲ ਨੂੰ ਜਾ ਰਹੇ ਸਨ ਤੇ ਉਹਦੇ ਡਿਊਰਿੰਗ ਥੈਟ ਟਾਈਮ ਦੋ ਅਕਿਊਜ਼ ਜਿਹੜੇ ਸੀਗੇ ਬਾਈਕ ਤੇ ਸਵਾਰ ਹੋ ਕੇ ਆਏ ਤੇ ਉਹਨਾਂ ਦੀ ਚੇਨ ਸਨੈਚ ਕਰਕੇ ਲੈ ਗਏ ਤੇ ਤੁਰੰਤ ਇਹਦੇ ਤੇ ਕਾਰਵਾਈ ਕਰਦੇ ਹੋਏ ਪੁਲਿਸ ਸਟੇਸ਼ਨ ਸਦਰ ਨੇ ਐਫ ਆਈ ਆਰ ਰਜਿਸਟਰ ਕੀਤੀ 228 ਪਟਾ ਅ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹਦੇ ਵਿੱਚ ਸਾਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਹੈ ਅੰਡਰ ਦ ਗਾਈਡੈਂਸ ਆਫ ਔਨਰੇਬਲ ਸੀਪੀ ਅੰਮ੍ਰਿਤ ਸਰ ਸਾਡੀ ਟੀਮਸ ਨੇ ਵਧੀਆ ਪਰਫਾਰਮ ਕਰਦੇ ਹੋਏ ਇਸ ਚੀਜ਼ ਨੂੰ ਟ੍ਰੇਸ ਕਰਦੇ ਹੋਏ ਐਂਡ ਟਰੈਕ ਕਰਦੇ ਹੋਏ ਐਕਿਊਜ਼ ਨੂੰ ਅਰੈਸਟ ਕੀਤਾ ਇਹਦੇ ਵਿੱਚ ਅਸੀਂ ਦੋ ਐਕਿਊਜ਼ ਤੇ ਅਰੈਸਟ ਇਫੈਕਟ ਕੀਤੀ ਹੈ ਫਰਸਟ ਆਫ ਆਲ ਗੁਰਵਿੰਦਰ ਸਿੰਘ ਏਲੀਅਸ ਰਵੀ son of ਸੁਖਚੰਦ ਸਿੰਘ ਜਿਹੜਾ ਕਿ ਟੂਥ ਸਾਹਿਬ ਗੁਰਦੁਆਰਾ ਦੇ ਕੋਲ ਰਹਿੰਦਾ ਸੁਲਤਾਨਵਾਲਾ ਰੋਡ ਤੇ ਤੇ ਦੂਜਾ ਲਪੀਤ ਸਿੰਘ ਸਨਫਰਨ ਜੋਧ ਸਿੰਘ ਇਹ ਵੀ ਸੇਮ ਏਰੀਆ ਸੁਲਤਾਨਪੁਰ ਮਿੰਡ ਦੇ ਏਰੀਆ ਤੇ ਰਹਿੰਦੇ ਆ ਇਹਦੇ ਥਰੂ ਅਸੀਂ ਫਾਲੋ ਕਰਦੇ ਹੋਏ ਅਮਰੀਕ ਸਿੰਘ ਐਲੀਅਸ ਚਿੰਦਾ ਜਿਹੜਾ ਕਿ ਜੁਵਲਰ ਸੀ ਜਿਨ੍ਹਾਂ ਨੂੰ ਇਹਨਾਂ ਨੇ ਵੇਚਿਆ ਅੱਗੇ ਉਹਨੂੰ ਵੀ ਅਸੀਂ ਐਪਰੀਹੈਂਡ ਕਰਕੇ ਉਹਦੇ ਤੇ ਵੀ ਅਸੀਂ ਅਰੈਸਟ ਇਫੈਕਟ ਕੀਤੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜੇ ਅਕਿਊਜ਼ਡ ਹੈਗੇ ਦੋਨੋਂ ਗੁਰਵਿੰਦਰ ਸਿੰਘ ਤੇ ਲਖਪ੍ਰੀਤ ਸਿੰਘ ਇਹਨਾਂ ਦੇ ਉੱਤੇ ਆਲਰੇਡੀ ਥੈਫਟਸ ਤੇ ਪ੍ਰੀਵੈਂਟਿਵ ਐਕਸ਼ਨ ਦੇ ਪਹਿਲਾਂ ਵੀ ਪਰਚੇ ਹਨ ਤੇ ਅਸੀਂ ਤੁਹਾਨੂੰ ਅਸ਼ੋਰ ਕਰਨਾ ਚਾਹੁੰਦੇ ਆ ਕਿ ਅ ਅਸੀਂ ਹੇਅਰ ਆਲਵੇਸ ਰੈਡੀ ਐਂਡ ਆਲਵੇਸ ਇਨ ਪੋਜੀਸ਼ਨ ਟੂ ਕੀਪ ਦਾ ਐਂਡ ਮੇਨਟੇਨ ਦਾ ਲਾ ਐਂਡ ਆਰਡਰ ਸਿਚੁਏਸ਼ਨ ਇਨ ਦਾ ਡਿਸਟ੍ਰਿਕਟ ਐਂਡ ਤੁਹਾਡੀ ਸੇਫਟੀ ਐਂਡ ਸਿਕਿਉਰਿਟੀ ਲਈ ਅਸੀਂ ਬਚਨ ਪਾਤਾ ਥੈਂਕ ਯੂ ਰੀਸੈਂਟ ਪਾਸ ਦੇ ਵਿੱਚ ਸਾਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ ਪੁਲਿਸ ਸਟੇਸ਼ਨ ਸਦਰ ਦੇ ਵਿੱਚ ਜਿਹਦੇ ਵਿੱਚ ਕੀ ਕੰਪਲੇਨੈਂਟ ਨੇ ਸਾਨੂੰ ਦੱਸਿਆ ਜੋ ਕਿ ਕੰਪਲੇਨੈਂਟ ਦਾ ਨਾਮ ਹੈ ਲਵਿਨਾ ਵਾਈਫ ਆਫ ਸ਼ੁਭਮ ਸ਼ਰਮਾ ਰੈਜ਼ੀਡੈਂਟਸ ਆਫ ਗਲੀ ਨੰਬਰ 1 ਜਵਾਹਰਨਗਰ ਪਟਾਲਾ ਰੋਡ ਅੰਮ੍ਰਿਤਸਰ ਉਹਨਾਂ ਨੇ ਸਾਨੂੰ ਦੱਸਿਆ ਕਿ ਜਦੋਂ ਉਹ ਬਾਜ਼ਾਰ ਤੋਂ ਕੁਝ ਲੈ ਕੇ ਖਰੀਦ ਕੇ ਆਪਣੇ ਘਰ ਵੱਲ ਨੂੰ ਜਾ ਰਹੇ ਸਨ ਤੇ ਉਹਦੇ ਡਿਊਰਿੰਗ ਦੈਟ ਟਾਈਮ ਦੋ ਅਕਿਊਜ਼ ਜਿਹੜੇ ਸੀਗੇ ਬਾਈਕ ਤੇ ਸਵਾਰ ਹੋ ਕੇ ਆਏ ਤੇ ਉਹਨਾਂ ਦੀ ਚੇਨ ਸਨੈਚ ਕਰਕੇ ਲੈ ਗਏ ਤੇ ਤੁਰੰਤ ਇਹਦੇ ਤੇ ਕਾਰਵਾਈ ਕਰਦੇ ਹੋਏ ਪੁਲਿਸ ਸਟੇਸ਼ਨ सदर ਨੇ ਐਫ ਆਈ ਆਰ ਰਜਿਸਟਰ ਕੀਤੀ 228/2025 ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹਦੇ ਵਿੱਚ ਸਾਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਹੈ ਅੰਡਰ ਦ ਗਾਈਡੈਂਸ ਆਫ ਔਨਰੇਬਲ ਸੀਪੀ ਅਮਰਿਤ ਸਰ ਸਾਡੀ ਟੀਮਸ ਨੇ ਵਧੀਆ ਪਰਫਾਰਮ ਕਰਦੇ ਹੋਏ ਇਸ ਚੀਜ਼ ਨੂੰ ਟ੍ਰੇਸ ਕਰਦੇ ਹੋਏ ਐਂਡ ਟਰੈਕ ਕਰਦੇ ਹੋਏ ਐਕਿਊਜ਼ ਨੂੰ ਅਰੈਸਟ ਕੀਤਾ ਇਹਦੇ ਵਿੱਚ ਅਸੀਂ ਦੋ ਐਕਿਊਜ਼ ਤੇ ਅਰੈਸਟ ਇਫੈਕਟ ਕੀਤੀ ਹੈ ਫਰਸਟ ਆਫ ਆਲ ਗੁਰਵਿੰਦਰ ਸਿੰਘ ਏਲੀਅਸ ਰਵੀ son of ਸੁਖਚੰਦ ਸਿੰਘ ਜਿਹੜਾ ਕਿ ਤੂਥ ਸਾਹਿਬ ਗੁਰਦੁਆਰਾ ਦੇ ਕੋਲ ਰਹਿੰਦਾ ਸੁਲਤਾਨਪੁਰ ਰੋਡ ਤੇ ਤੇ ਦੂਜਾ ਲਪੀਤ ਸਿੰਘ ਸੋਨਫ ਰਣਜੋਤ ਸਿੰਘ ਇਹ ਵੀ ਸੇਮ ਏਰੀਆ ਸੁਲਤਾਨਪੁਰ ਮਿੰਡ ਦੇ ਏਰੀਆ ਤੇ ਰਹਿੰਦੇ ਆ ਇਹਦੇ ਥਰੂ ਅਸੀਂ ਫਾਲੋ ਕਰਦੇ ਹੋਏ ਅਮਰੀਕ ਸਿੰਘ ਏਰੀਆ ਸਿੰਦਾ ਜਿਹੜਾ ਕਿ ਜੁਵਲਰ ਸੀ ਜਿਨ੍ਹਾਂ ਨੂੰ ਇਹਨਾਂ ਨੇ ਵੇਚਿਆ ਅੱਗੇ ਉਹਨੂੰ ਵੀ ਅਸੀਂ ਐਪਰੀਹੈਂਡ ਕਰਕੇ ਉਹਦੇ ਤੇ ਵੀ ਅਸੀਂ ਅਰੈਸਟ ਇਫੈਕਟ ਕੀਤੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜੇ ਅਕਿਊਜ਼ਡ ਹੈਗੇ ਦੋਨੋਂ ਗੁਰਵਿੰਦਰ ਸਿੰਘ ਤੇ ਲਖਪ੍ਰੀਤ ਸਿੰਘ ਇਹਨਾਂ ਦੇ ਉੱਤੇ ਆਲਰੇਡੀ ਥੈਫਟਸ ਤੇ ਪ੍ਰੀਵੈਂਟਿਵ ਐਕਸ਼ਨ ਦੇ ਪਹਿਲਾਂ ਵੀ ਪਰਚੇ ਹਨ ਤੇ ਅਸੀਂ ਤੁਹਾਨੂੰ ਅਸ਼ੋਰ ਕਰਨਾ ਚਾਹੁੰਦੇ ਆ ਕਿ Uh, see we are always ready and always uh, in position to keep the and maintain the law and order situation uh, in the district and for the safety and security thank you